ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ। ਮੌਸਮ ਪੰਜਾਬ ਦਾ ਅੱਜ ਰਾਤ ਨੂੰ ਕਿਵੇਂ ਦਾ ਰਹਿ ਸਕਦਾ ਹੈ, ਇਹ ਅਪਡੇਟ ਤੁਹਾਨੂੰ ਦੇਣੀ ਹੈ। ਸੋ ਅੱਜ ਤਬਦੀਲੀ ਕੋਈ ਮੌਸਮ ਦੇ ਵਿੱਚ ਹੈ ਜਾਂ ਨਹੀਂ ਆ, ਮੀਂਹ ਦੇ ਕੋਈ ਚਾਂਸ ਹੈ ਜਾਂ ਨਹੀਂ ਹੈ, ਤੁਹਾਨੂੰ ਦੱਸਾਂਗੇ। ਸੈਟਲਾਈਟ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪੰਜਾਬ ਦੀਆਂ, ਤੇ ਅੱਜ ਤਰੀਕ 30 ਨਵੰਬਰ ਤੇ ਲਗਭਗ ਰਾਤ ਦੇ 9 ਵੱਜ ਰਹੇ ਆ। ਪੰਜਾਬ ਦੇ ਖਾਸ ਕਰ ਇਸ ਵੇਲੇ ਤਸਵੀਰ ਦੇਖਦੇ ਹਾਂ ਸੈਟਲਾਈਟ ਦੇ ਮਾਝੇ ਖੇਤਰ ਦੇ ਉੱਪਰ, ਖਾਸ ਕਰ ਗੁਰਦਾਸਪੁਰ ਜ਼ਿਲ੍ਹਾ, ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਤੇ ਪਠਾਨਕੋਟ ਜ਼ਿਲ੍ਹੇ ਦੇ ਉੱਪਰ ਦੀ ਬੱਦਲਵਾਈ ਗੁਜ਼ਰ ਰਹੀ ਹੈ ਇਸ ਵੇਲੇ। ਤੇ ਇਹ ਬੱਦਲਵਾਈ ਕੋਈ ਮੀਂਹ ਵਾਲੇ ਬੱਦਲ ਨਹੀਂ ਆ, ਫੋਕੇ ਬੱਦਲ ਨਹੀਂ, ਤੇ ਇਹਦੇ ਵਿੱਚ ਕੋਈ ਮੀਂਹ ਵਾਲੇ ਸਪੈਲ ਲੱਗਦੇ ਨਜ਼ਰ ਨਹੀਂ ਆ ਰਹੇ। ਤੇ ਇਹ ਟੁੱਟਵੇਂ ਤੌਰ 'ਤੇ ਬੱਦਲਵਾਈ ਉੱਪਰਲੇ ਪੱਧਰ ਦੇ ਅੱਜ ਰਾਤ ਗੁਜ਼ਰਨ ਦੇ ਆਸਾਰ ਹੋਣਗੇ। ਕੱਲ੍ਹ ਤੜਕੇ ਸਵੇਰੇ ਕੁਝ ਖੇਤਰਾਂ ਦੇ ਵਿੱਚ ਧੁੰਦ ਦੇ ਆਸਾਰ ਹੋਣਗੇ, ਕਿਤੇ ਕਿਤੇ ਸੰਘਣੀ ਧੁੰਦ ਹੋਏਗੀ ਗਰਾਊਂਡ ਲੈਵਲ 'ਤੇ, ਕਿਤੇ ਕਿਤੇ ਕੁਝ ਥਾਵਾਂ 'ਤੇ ਜ਼ਮੀਨੀ ਤੌਰ 'ਤੇ ਜਿਹੜੀ ਆ ਧੁੰਦ ਕੋਹਰਾ ਵੇਖਣ ਨੂੰ ਮਿਲ ਸਕਦਾ। ਤੇ ਏਅਰ ਕੁਆਲਿਟੀ ਇੰਡੈਕਸ ਦੀ ਗੱਲ ਕਰੀਏ ਤੇ ਅੱਜ ਵੀ 150 ਤੋਂ ਲੈ ਕੇ 200 ਦੇ ਪਾਸ ਜਿਹੜਾ ਆ ਏਅਰ ਕੁਆਲਿਟੀ ਇੰਡੈਕਸ ਦਾ ਮੀਟਰ ਚੱਲ ਰਿਹਾ, ਯਾਨੀ ਕਿ ਹਵਾ ਪ੍ਰਦੂਸ਼ਣ ਹਾਲੇ ਵੀ ਮੌਜੂਦ ਹੈ। ਰਾਤਾਂ ਜਿਹੜੀਆਂ ਨੇ ਠੰਡੀਆਂ ਨੇ, 2-3 ਡਿਗਰੀ ਤੇ ਫਰੀਦਕੋਟ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਸੀ ਬੀਤੇ 24 ਘੰਟਿਆਂ ਦੇ ਰਾਤਾਂ ਦੇ ਟੈਂਪਰੇਚਰ ਦੇ ਵਿੱਚ। ਫਰੀਦਕੋਟ ਤੇ ਆਦਮਪੁਰ ਸਭ ਤੋਂ ਠੰਡੇ ਖੇਤਰ ਦਰਜ ਹੋਏ ਸੀ। ਸੋ ਅੱਜ ਦੀ ਰਾਤ ਵੀ ਠੰਡੀ ਰਹਿਣ ਵਾਲੀ ਹੈ ਤੇ ਉੱਤਰ ਪੱਛਮ ਦੀਆਂ ਖੁਸ਼ਕ ਹਵਾਵਾਂ ਚੱਲਦੀਆਂ ਰਹਿਣਗੀਆਂ। ਧੁੰਦ ਕੋਹਰਾ ਕੱਲ੍ਹ ਸਵੇਰੇ ਜਿਹੜਾ ਵੇਖਣ ਨੂੰ ਮਿਲ ਸਕਦਾ, ਸੰਘਣੀ ਧੁੰਦ ਵੀ ਜ਼ਮੀਨੀ ਲੈਵਲ 'ਤੇ ਵੇਖਣ ਨੂੰ ਮਿਲ ਸਕਦੀ ਹੈ ਕੁਝ ਖੇਤਰਾਂ ਦੇ ਪੰਜਾਬ ਦੇ ਵਿੱਚ। ਸੋ ਮੀਂਹ ਦੇ ਕੋਈ ਚਾਂਸ ਫਿਲਹਾਲ ਨਹੀਂ ਹੈ। ਮੀਂਹ ਵਾਲੇ ਪੱਖ ਤੋਂ ਜੇਕਰ ਦੇਖਦੇ ਹਾਂ ਤਾਂ ਆਉਂਦੇ ਦਿਨਾਂ ਦੇ ਵਿੱਚ ਇੱਕ ਸਿਸਟਮ ਜ਼ਰੂਰ ਆ ਰਿਹਾ, ਉਹਦੀ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਧੰਨਵਾਦ।